ਓਂਟਾਰੀਓ ਨੇ ਸਕੂਲਾਂ ਅਤੇ ਚਾਈਲਡ ਕੇਅਰ ਸੈਂਟਰਾਂ ਦੇ ਦੋ ਸੌ ਮੀਟਰ ਦੇ ਦਾਇਰੇ ਵਿੱਚ ਨਿਗਰਾਨੀ ਅਧੀਨ ਨਸ਼ੀਲੇ ਪਦਾਰਥਾਂ ਦੀ ਖਪਤ ਵਾਲੀਆਂ ਥਾਵਾਂ ਤੇ ਪਾਬੰਦੀ ਲਗਾ ਦਿੱਤੀ ਹੈ। ਸੂਬੇ ਭਰ ਵਿੱਚ ਦਸ ਸਹੂਲਤਾਂ ਨੂੰ ਮਾਰਚ ਦੋ ਹਜ਼ਾਰ ਪੱਚੀ ਤੱਕ ਸੁਰੱਖਿਅਤ ਖਪਤ ਸੇਵਾਵਾਂ ਪ੍ਰਦਾਨ ਕਰਨਾ ਬੰਦ ਕਰਨ ਲਈ ਮਜਬੂਰ ਕੀਤਾ ਜਾਵੇਗਾ ਅਤੇ ਉਹਨਾਂ ਨੂੰ ਇਲਾਜ ਕੇਂਦਰਾਂ ਵਿੱਚ ਤਬਦੀਲ ਕਰਨ ਦਾ ਵਿਕਲਪ ਦਿੱਤਾ ਜਾਵੇਗਾ। ਸਿਹਤ ਮੰਤਰੀ ਸਿਲਵੀਆ ਜੋਨਸ ਨੇ ਬੀਤੀ ਦੁਪਹਿਰ ਨੂੰ ਆਟਵਾ ਵਿੱਚ ਓਂਟਾਰੀਓ ਦੀ ਐਸੋਸੀਏਸ਼ਨ ਆਫ ਮਿਊਨਿਸਪੈਲਿਟੀਜ਼ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਇਸ ਫੈਸਲੇ ਦਾ ਐਲਾਨ ਕੀਤਾ। ਨਵੇਂ ਨਿਯਮਾਂ ਨਾਲ ਪ੍ਰਭਾਵਿਤ ਹੋਣ ਵਾਲੀਆਂ ਦਸ ਸਾਈਟਾਂ ਵਿੱਚੋਂ ਪੰਜ ਟੋਰਾਂਟੋ ਦੇ ਵਿੱਚ ਨੇ, ਜਦਕਿ ਇੱਕ ਇੱਕ ਆਟਵਾ, ਕਿਚਨਰ, ਥੰਡਰ ਬੇ, ਹੈਮਿਲਟਨ ਅਤੇ ਗੁਐਲਫ ਵਿੱਚ ਨੇ। ਕੈਨੇਡਾ ਸਰਕਾਰ ਨੇ ਆਪਣੀ ਵੈਬਸਾਈਟ ਤੇ ਓਂਟਾਰੀਓ ਵਿੱਚ ਤੇਈ ਸੁਰੱਖਿਅਤ ਖਪਤ ਸਾਈਟਾਂ ਦੀ ਸੂਚੀ ਦਿੱਤੀ ਏ। ਨਿਗਰਾਨੀ ਅਧੀਨ ਖਪਤ ਵਾਲੀਆਂ ਸਾਈਟਾਂ ਲੋਕਾਂ ਨੂੰ ਓਵਰਡੋਜ਼ ਦੇ ਜੋਖਮ ਨੂੰ ਘਟਾਉਣ ਲਈ ਟੀਕੇ ਲਗਾਉਣ, ਸੁੰਘਣ ਜਾਂ ਹੋਰ ਨਿਗਰਾਨੀ ਹੇਠ ਦਵਾਈਆਂ ਲੈਣ ਦੀ ਆਗਿਆ ਦਿੰਦੀਆਂ ਨੇ। ਜੋਨਸ ਨੇ ਕਿਹਾ ਕਿ ਸੂਬਾ ਨਵੇਂ ਬੇਘਰੇ ਅਤੇ ਨਸ਼ਾ ਰਿਕਵਰੀ ਟਰੀਟਮੈਂਟ ਯਾਨੀ ਕਿ ਹਾਰਟ ਹੱਬ ਦੇ ਉੱਨੀ ਵਿੱਚ ਤਿੰਨ ਸੌ ਅਠੱਤਰ ਮਿਲੀਅਨ ਡਾਲਰ ਦਾ ਨਿਵੇਸ਼ ਕਰ ਰਿਹਾ ਹੈ। ਜੇਕਰ ਪੁਰਾਣੀਆਂ ਖਪਤ ਵਾਲੀਆਂ ਸਾਈਟਾਂ ਹਾਰਟ ਹੱਬ ਬਣਨ ਲਈ ਅਰਜ਼ੀ ਦੇਣ ਦੀ ਚੋਣ ਕਰਦੀਆਂ ਨੇ, ਤਾਂ ਪ੍ਰਾਂਤ ਨੇ ਕਿਹਾ ਹੈ ਕਿ ਉਹਨਾਂ ਨੂੰ ਪਹਿਲ ਦਿੱਤੀ ਜਾਵੇਗੀ। ਹਾਰਟ ਹੱਬ ਸੁਰੱਖਿਅਤ ਸਪਲਾਈ, ਨਿਰੀਖਣ ਕੀਤੇ ਨਸ਼ੀਲੇ ਪਦਾਰਥਾਂ ਦੀ ਖਪਤ ਜਾਂ ਸੂਈ ਐਕਸਚੇਂਜ ਪ੍ਰੋਗਰਾਮਾਂ ਦੀ ਪੇਸ਼ਕਸ਼ ਨਹੀਂ ਕਰਨਗੇ। ਇਸ ਦੀ ਬਜਾਏ ਉਹ ਸਹਾਇਤਾ ਦੇ ਹੋਰ ਰੂਪਾਂ ਦੀ ਪੇਸ਼ਕਸ਼ ਕਰਨਗੇ, ਜਿਵੇਂ ਕਿ ਸਹਾਇਕ ਰਿਹਾਇਸ਼, ਰੁਜ਼ਗਾਰ ਸਹਾਇਤਾ ਅਤੇ ਨਸ਼ਾ ਮੁਕਤੀ ਦੇਖਭਾਲ। ਜੋਨਸ ਨੇ ਕਿਹਾ ਕਿ ਇੱਥੇ ਕੋਈ ਇੱਕ ਨੁਸਖੇ ਵਾਲਾ ਫਾਰਮੂਲਾ ਨਹੀਂ ਹੈ, ਇਸ ਲਈ ਕਮਿਊਨਿਟੀ ਆਪਣੀਆਂ ਜ਼ਰੂਰਤਾਂ ਦੇ ਅਨੁਸਾਰ ਹੱਬ ਨੂੰ ਵਿਅਕਤੀਗਤ ਬਣਾ ਸਕਦੀ ਹੈ। ਉਸਨੇ ਕਿਹਾ ਕਿ ਪ੍ਰਾਂਤ ਕਿਸੇ ਵੀ ਨਵੀਂ ਖਪਤ ਸਾਈਟ ਨੂੰ ਬੰਦ ਕਰਨ ਲਈ ਫੰਡ ਨਹੀਂ ਦੇਵੇਗਾ। ਇਹ ਪੁੱਛੇ ਜਾਣ ਤੇ ਕਿ ਕੀ ਪ੍ਰਾਂਤ ਨੇ ਮੌਤਾਂ ਦੀ ਗਿਣਤੀ ਦਾ ਅੰਦਾਜ਼ਾ ਲਗਾਇਆ ਸੀ ਜੋ ਮੌਜੂਦਾ ਖਪਤ ਵਾਲੀਆਂ ਸਾਈਟਾਂ ਨੂੰ ਬੰਦ ਕਰਨ ਦੇ ਨਤੀਜੇ ਵਜੋਂ ਹੋਣਗੀਆਂ, ਉੱਥੇ ਰੋਕੀਆਂ ਗਈਆਂ ਓਵਰਡੋਜ਼ ਦੀ ਗਿਣਤੀ ਦੇ ਆਧਾਰ ਤੇ, ਜੋਨਸ ਨੇ ਇਨਕਾਰ ਕੀਤਾ ਕਿ ਇਹ ਇੱਕ ਮੁੱਦਾ ਹੋਵੇਗਾ। ਐਚ I ਵੀ ਅਤੇ ਹੈਪੇਟਾਈਟਸ ਸੀ ਬਾਰੇ ਜਾਣਕਾਰੀ ਅਤੇ ਜਾਗਰੂਕਤਾ ਫੈਲਾਉਣ ਵਾਲੀ ਇੱਕ ਟੋਰਾਂਟੋ ਆਧਾਰਿਤ ਸੰਸਥਾ ਸੀ ਏ ਟੀ I E ਦੀ ਕਾਰਜਕਾਰੀ ਨਿਰਦੇਸ਼ਕ ਜੋਡੀ ਗਿਲਮੋਰ ਅਸਹਿਮਤ ਸੀ। ਦੋ ਸੌ ਮੀਟਰ ਦੀ ਪਾਬੰਦੀ ਤੋਂ ਪ੍ਰਭਾਵਿਤ ਮੌਜੂਦਾ ਖਪਤ ਵਾਲੀਆਂ ਸਾਈਟਾਂ ਸਮੇਤ ਸੰਸਥਾਵਾਂ ਕੋਲ ਹਾਰਟ ਹੱਬ ਬਣਨ ਲਈ ਅਰਜ਼ੀ ਦੇਣ ਲਈ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਦਾ ਸਮਾਂ ਹੋਵੇਗਾ। ਇੱਕ ਬਿਆਨ ਦੇ ਵਿੱਚ ਓਂਟਾਰੀਓ ਲਿਬਰਲ ਲੀਡਰ ਬੋਨੀ ਕ੍ਰੋਂਬੀ ਨੇ ਇਸ ਗੱਲ ਤੇ ਸਹਿਮਤੀ ਪ੍ਰਗਟਾਈ ਹੈ ਕਿ ਇਹ ਸਾਈਟਾਂ ਸਕੂਲਾਂ ਦੇ ਨੇੜੇ ਨਹੀਂ ਹੋਣੀਆਂ ਚਾਹੀਦੀਆਂ, ਜਦਕਿ ਨਸ਼ਾਖੋਰੀ ਅਤੇ ਮਾਨਸਿਕ ਸਿਹਤ ਸੰਕਟ ਲਈ ਸਮਾਰਟ, ਹਮਦਰਦ ਹੱਲ ਦੀ ਮੰਗ ਕੀਤੀ ਗਈ ਹੈ। ਓਂਟਾਰੀਓ ਐਨਡੀਪੀ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਕਿ ਸੂਬਾਈ ਸਰਕਾਰ ਨੂੰ ਇੱਕ ਚੱਲ ਰਹੇ ਬੇਘਰੇ ਅਤੇ ਨਸ਼ਾਖੋਰੀ ਦੇ ਸੰਕਟ ਵਿੱਚ ਭਾਈਚਾਰਿਆਂ ਤੋਂ ਜਨਤਕ ਸਿਹਤ ਸਹਾਇਤਾ ਲੈਣੀ ਚਾਹੀਦੀ ਹੈ, ਜਿਸ ਵਾਸਤੇ ਸੂਬਾ ਕਸੂਰਵਾਰ ਠਹਿਰਾਇਆ ਜਾ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।